ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅੱਜ ਦੀਆਂ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀ ਜਾਵੇ, ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਮਾਹੌਲ ਕਾਫੀ ਗਰਮਾਇਆ ਹੋਇਆ ਹੈ ਤੇ ਕਾਫੀ ਜਿੱਥੇ ਲੈਂਡ ਪੂਲਿੰਗ ਦਾ ਕਈ ਸਿਆਸੀ ਪਾਰਟੀਆਂ ਦੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਕੁਝ ਸਿਆਸੀ ਪਾਰਟੀਆਂ ਵੱਲੋਂ ਤੇ ਕਿਸਾਨਾਂ ਦੇ ਵੱਲੋਂ ਇਸ ਦਾ ਕਾਫੀ ਜ਼ਿਆਦਾ ਵਿਰੋਧ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ।
ਦੇਖੋ, ਜਿਹੜਾ ਇਹ ਲੈਂਡ ਪੂਲਿੰਗ ਮਾਮਲਾ ਹੈ, ਇਹ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਅਹਿਮ ਬਣ ਚੁੱਕਿਆ ਹੈ। ਸਾਡੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਵਿਰੋਧੀ ਧਿਰ ਦੀਆਂ ਜਥੇਬੰਦੀਆਂ, ਇਸੇ ਤਰ੍ਹਾਂ ਹੋਰ ਜਥੇਬੰਦੀਆਂ, ਇਹ ਸਾਰਿਆਂ ਨੇ ਇਹਨੂੰ ਵਿਰੋਧ ਕੀਤਾ ਹੈ। ਇਸ ਸੰਬੰਧ ਦੇ ਵਿੱਚ ਕਾਂਗਰਸ ਪਾਰਟੀ ਨੇ ਅੱਜ ਮੋਹਾਲੀ ਦੇ ਗਲਾਡਾ ਦਫ਼ਤਰ ਦੇ ਮੂਹਰੇ ਵੀ ਧਰਨਾ ਦਿੱਤਾ ਹੈ। ਉਹਦੇ ਵਿੱਚ ਜਿੱਥੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਕਿਸੇ ਕੀਮਤ ਤੇ ਅਸੀਂ ਇੱਕ ਇੰਚ ਜ਼ਮੀਨ ਵੀ ਇਸ ਮਾਮਲੇ 'ਚ ਕਿਸੇ ਨੂੰ ਨਹੀਂ ਦੇਵਾਂਗੇ। ਸਰਕਾਰ ਇਹਦੇ ਬੜੇ ਫਾਇਦੇ ਗਿਣਾ ਰਹੀ ਹੈ। ਬਾਜਵਾ ਨੇ ਕਿਹਾ ਕਿ ਨਾ ਸਾਡੇ ਕੋਲੇ ਜ਼ਮੀਨ ਹੈ ਤੇ ਨਾ ਦੇਣੀ ਹੈ। ਇਸੇ ਦੌਰਾਨ ਤੇਜ਼ ਤਰਾਰ ਆਗੂ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਇਹਨਾਂ ਤੇ ਕਾਫੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਤਾਂ ਸਿਰਫ ਨਾਂ ਦਾ ਮੁੱਖ ਮੰਤਰੀ ਰਹਿ ਗਿਆ
ਜੀ,
ਉਹਦੇ ਕੋਲੋਂ ਸਾਰਾ ਕੁਝ ਤਾਂ ਖੋਹ ਲਿਆ ਇਹਨਾਂ ਨੇ।
ਬਿਲਕੁਲ।
ਉਹਨਾਂ ਨੇ ਅੱਧੀ ਦਰਜਨ ਤੋਂ ਵੱਧ ਮਹਿਕਮੇ ਗਿਣਾਏ ਜਿਨ੍ਹਾਂ ਦੇ ਵਿੱਚ ਗੈਰ ਪੰਜਾਬੀ ਬੈਠੇ ਨੇ। ਇਹ ਕੋਈ ਛੋਟੀ ਗੱਲ ਨਹੀਂ, ਵੱਡੀ ਗੱਲ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਜਿਵੇਂ ਜਿਹੜੀ ਪ੍ਰਦੇਸ਼ ਕਾਂਗਰਸ ਹੈ, ਉਹ ਇਹਨਾਂ ਮੁੱਦਿਆਂ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਕਿਸਾਨ ਪਹਿਲਾਂ ਹੀ ਆਪਣਾ ਸੰਘਰਸ਼ ਐਲਾਨ ਚੁੱਕੇ ਨੇ ਤੇ ਇਹ ਲੋਕ ਵੀ ਲਗਾਤਾਰਤਾ ਦੇ ਵਿੱਚ ਇਸੇ ਪਾਸੇ ਵੱਲ ਨੇ। ਔਰ ਉਹਨਾਂ ਨੇ ਆਖਿਆ ਕਿ ਇਹ ਆਮ ਆਦਮੀ ਨਹੀਂ ਹੈਗੀ ਜਿਹਦਾ ਢੰਡੋਰਾ ਅਰਵਿੰਦ ਕੇਜਰੀਵਾਲ ਨੇ ਚੋਣਾਂ ਤੋਂ ਪਹਿਲਾਂ ਪਿੱਟਿਆ। ਉਹਨਾਂ ਨੇ ਇੱਕ ਦਰਜਨ ਤੋਂ ਵੱਧ ਬੰਦੇ ਗਿਣਾਏ ਕਿ ਕੌਣ ਨੇ।
ਆ ਜਿਹੜਾ ਲੁਧਿਆਣੇ ਵਾਲਾ ਸੰਜੀਵ ਅਰੋੜਾ ਕੌਣ ਹੈ? ਮੋਹਾਲੀ ਦਾ ਐਮਐਲਏ ਕੁਲਵੰਤ ਸਿੰਘ ਕੀ ਚੀਜ਼ ਹੈ? ਇਸੇ ਤਰ੍ਹਾਂ ਲਵਲੀ ਯੂਨੀਵਰਸਿਟੀ ਵਾਲੇ ਅਸ਼ੋਕ ਮਿੱਤਲ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹ ਕੀ ਚੀਜ਼ ਨੇ? ਉਹਨਾਂ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਤੇ ਕਈ ਹੋਰਾਂ ਬਾਰੇ ਕਹੇ, ਤੇ ਜਿਹੜਿਆਂ ਨੂੰ ਕਹਿੰਦੇ ਇਹ ਆਮ ਆਦਮੀ ਪਾਰਟੀ ਕਹਿ ਕੇ ਲਿਆਏ ਸੀ, ਉਹਨਾਂ ਤੇ ਵੱਡੀਆਂ ਵੱਡੀਆਂ ਕੋਠੀਆਂ ਬਣਾਉਣ ਦਾ ਦੋਸ਼ ਲੱਗ ਰਿਹਾ ਹੈਗਾ, ਲਗਾਤਾਰਤਾ ਦੇ ਵਿੱਚ ਲੱਗ ਰਿਹਾ, ਤੇ ਕਈ ਐਮਐਲਏ ਹੋਰ ਉਸ ਤਰ੍ਹਾਂ ਦੀਆਂ ਕੋਠੀਆਂ ਬਣਾ ਰਹੇ ਨੇ। ਇੱਕ ਤਰੀਕੇ ਦੇ ਨਾਲ ਉਹ ਕਹਿੰਦੇ ਪੰਜਾਬੀਆਂ ਦੀ ਲੁੱਟ ਕਰ ਰਿਹਾ ਸੁਖਪਾਲ ਸਿੰਘ ਖਹਿਰਾ। ਉੱਥੇ ਕਈ ਸੀਨੀਅਰ ਆਗੂ ਹਰਮੰਦਰ ਗਿੱਲ, ਇਸੇ ਤਰ੍ਹਾਂ ਜਿਹੜੇ ਆ ਨਾਭੇ ਵਾਲੇ ਸਾਧੂ ਸਿੰਘ ਧਰਮਸੋਤ, ਔਰ ਜਿਹੜੇ ਕੈਪਟਨ ਸੰਦੀਪ, ਬਲਬੀਰ ਸਿੰਘ ਸਿੱਧੂ, ਕਈ ਹੋਰ ਸੀਨੀਅਰ ਕਾਂਗਰਸੀ ਇਸ ਧਰਨੇ ਦੇ ਵਿੱਚ ਮੌਜੂਦ ਸਨ। ਜੀ
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਸੰਸਦ ਦੇ ਵਿੱਚ ਟਕਰਾਵ ਜਾਰੀ ਹੈ। ਕਿਹਾ ਜਾ ਰਿਹਾ ਹੈ ਕਿ ਕਾਂਗਰਸ ਦੇ ਵੱਲੋਂ ਕੰਮ ਕੰਮ ਰੋਕੂ ਮਤਾ ਜਿਹੜਾ ਪੇਸ਼ ਕੀਤਾ ਜਾਣਾ ਹੈ, ਜਿਹਦੇ ਵਿੱਚ ਕਾਂਗਰਸ ਦੇ ਵੱਲੋਂ ਸਵਾਲ ਕੀਤੇ ਜਾਣਗੇ ਸਰਕਾਰ ਤੋਂ ਕਿ ਸਰਕਾਰ ਤੋਂ ਕਿ ਜਿਹੜਾ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਦੇ ਵਿੱਚ ਇਹ ਮਤਾ ਪਾਸ ਕਰਿਆ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਇਹ ਲੋਕ ਨੇ ਹੰਗਾਮਾ ਕਰ ਰਹੇ ਨੇ, ਆਖਿਰਕਾਰ ਇਸ ਦੇ ਪਿੱਛੇ ਕੀ ਕਾਰਨ ਹੈ?
ਦੇਖੋ, ਹਰ ਪਾਰਟੀ ਦਾ ਆਪੋ ਆਪਣਾ ਤਰੀਕਾ ਹੁੰਦਾ, ਉਹਨੇ ਕਿਵੇਂ ਵਿਰੋਧ ਜਤਾਉਣਾ, ਕਿਵੇਂ ਹੱਕ 'ਚ ਜਾਣਾ, ਕੀ ਕਰਨਾ। ਕਾਂਗਰਸ ਪਾਰਟੀ ਲੋਕ ਸਭਾ ਦੇ ਵਿੱਚ ਮੁੱਖ ਵਿਰੋਧੀ ਪਾਰਟੀ ਹੈ ਤੇ ਛੋਟੀ ਨਹੀਂ, ਕਾਫੀ ਵੱਡੀ ਹੈ। ਪਹਿਲਾਂ ਇਹ ਘੱਟ ਹੁੰਦੇ ਸੀ ਗਿਣਤੀ ਦੇ ਵਿੱਚ, ਹੁਣ ਢਾਈ ਸੌ ਦੇ ਨੇੜੇ ਨੇ
ਜੀ।
ਉਹਨਾਂ ਨੇ ਜਦੋਂ ਕੱਲ ਮੀਟਿੰਗ ਹੋਈ, ਉਹਦੇ ਵਿੱਚ ਵੀ ਮੁੱਦੇ ਉਠਾਏ ਕਿ ਆਹ ਜਿਹੜੇ ਮੁੱਦੇ ਨੇ ਇਹਨਾਂ ਦੇ ਉੱਤੇ ਅਸੀਂ ਗੱਲ ਕਰਾਂਗੇ, ਵੱਡੇ ਪੱਧਰ ਦੇ ਉੱਤੇ ਗੱਲ ਕਰਾਂਗੇ। ਇਹ ਮੁੱਦੇ ਲਗਾਤਾਰਤਾ ਦੇ ਵਿੱਚ ਸੁਰਖੀਆਂ 'ਚ ਚੱਲ ਰਹੇ ਨੇ। ਇਹ ਮੁੱਦੇ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ ਤੇ ਮੈਂ ਸਮਝਦਾ ਕਿ ਜਿਹੜੇ ਇਹ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਨਾਲ ਜਿਹੜੇ ਜਿਹੜੇ ਵੀ ਉਹਨਾਂ ਨੇ ਉਠਾਏ ਆ, ਅੱਠ ਮੁੱਦੇ ਉਹਨਾਂ ਨੇ ਮੇਨ ਚੱਕੇ ਸੀ। ਆਪਰੇਸ਼ਨ ਸੰਧੂਰ, ਡੋਨਾਲਡ ਟਰੰਪ ਜਿਹੜਾ ਵਾਰ-ਵਾਰ ਦਾਅਵੇ ਕਰ ਰਿਹਾ ਕਿ ਜੰਗਬੰਦੀ ਮੈਂ ਕਰਾਈ, ਇਸ ਤੋਂ ਇਲਾਵਾ ਜਿਹੜਾ ਉਹਨੇ ਟੈਰਿਫ ਵਗੈਰਾ ਲਾਉਣੇ ਨੇ, ਖੇਤੀ ਵਾਲਾ ਟੈਰਿਫ ਹੋਰ, ਇਹ ਤਮਾਮ ਮਾਮਲਿਆਂ ਨੂੰ ਲੈ ਕੇ ਕਾਂਗਰਸ ਪਾਰਟੀ ਵਾਲਿਆਂ ਨੇ ਕਾਫੀ ਸਰਗਰਮੀ ਕੀਤੀ। ਅੱਜ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਨੇ ਜਿਵੇਂ ਮੁੱਦੇ ਉਠਾਏ, ਉਹ ਮੁੱਦੇ ਵੀ ਆਪਣੇ ਆਪ ਦੇ ਵਿੱਚ ਅਹਿਮ ਨੇ।
ਇਹਨਾਂ ਮੁੱਦਿਆਂ ਦੇ ਵਿੱਚ ਬਹੁਤ ਕੁਝ ਬਹੁਤ ਕੁਝ ਅਹਿਮ ਮੰਨਿਆ ਜਾ ਰਿਹਾ ਹੈ। ਸੋ ਇਹ ਜਿਹੜੇ ਮੁੱਦੇ ਨੇ ਸਾਰੇ ਦੇ ਸਾਰੇ ਅੱਠ ਮੁੱਦੇ, ਇਹਨਾਂ ਦੇ ਵਿੱਚ ਕਈ ਕਿਸਮ ਦੇ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਸਵਾਲ ਚੱਕੇ ਆ। ਉਹਨਾਂ ਨੇ ਸਰਕਾਰ ਨੂੰ ਘੇਰਿਆ ਕਿ ਪ੍ਰਧਾਨ ਮੰਤਰੀ ਆਪ ਆ ਕੇ ਜਵਾਬ ਕਿਉਂ ਨਹੀਂ ਦਿੰਦੇ,
ਜੀ।
ਪ੍ਰਧਾਨ ਮੰਤਰੀ ਨੂੰ ਆਉਣਾ ਚਾਹੀਦਾ। ਪਹਿਲਗਾਮ ਦਾ ਮੁੱਦਾ ਵੀ ਉਹਦੇ ਵਿੱਚੋਂ ਇੱਕ ਹੈ ਕਿ ਇੰਨਾ ਚਿਰ ਲੰਘ ਗਿਆ, ਅੱਜ ਤੱਕ ਤੁਹਾਨੂੰ ਇੱਕ ਅੱਤਵਾਦੀ ਵੀ ਨਹੀਂ ਲੱਭਿਆ। ਕੀ ਕਾਰਨ ਹੈ ਜਿਹਦੇ ਕਰਕੇ ਤੁਹਾਤੋਂ ਸਾਰੇ ਅੱਤਵਾਦੀ ਅੱਖੋਂ ਪਰੋਖੇ ਹੋ ਗਏ? ਇਹ ਚੀਜ਼ ਕੋਈ ਛੋਟੀ ਨਹੀਂ, ਵੱਡੀ ਗੱਲ ਹੈ। ਇਸੇ ਤਰ੍ਹਾਂ ਉਹਨਾਂ ਨੇ ਕਈ ਹੋਰ ਮੁੱਦਿਆਂ ਦੇ ਉੱਤੇ ਵੀ ਸਰਕਾਰ ਨੂੰ ਘੇਰਨਾ ਹੈ। ਸਾਡੇ ਸਪੀਕਰ ਸਾਹਿਬ ਨੇ ਤੇ ਜਿਹੜੇ ਸੰਸਦੀ ਮਾਮਲਿਆਂ ਦੇ ਮੰਤਰੀ ਨੇ ਕਿਰਨ ਰਿਜੀਜੂ, ਉਹਨਾਂ ਨੇ ਕਿਹਾ ਸੀ ਕਿ ਕਾਂਗਰਸ ਪਾਰਟੀ ਜਿਹੜੇ ਵੀ ਮੁੱਦੇ ਉਠਾਏਗੀ ਬਕਾਇਦਾ ਸੰਸਦ ਦੇ ਵਿੱਚ ਉਹਨਾਂ ਤੇ ਬਹਿਸ ਕੀਤੀ ਜਾਵੇਗੀ। ਤੇ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿ ਸੰਸਦ ਨੂੰ ਮੱਛੀ ਮੰਡੀ ਨਾ ਬਣਾਓ, ਸੰਸਦ ਸੰਸਦ ਵਾਂਗ ਚੱਲੇ, ਮੁੱਦਿਆਂ ਤੇ ਗੱਲ ਹੋਵੇ, ਵਿਰੋਧੀ ਧਿਰਾਂ ਨੂੰ ਵੀ ਮੌਕਾ ਮਿਲੇ, ਉਹਦੇ ਉੱਤੇ ਸਰਕਾਰ ਜਵਾਬ ਦੇਵੇ। ਦੇਖੋ ਹੁਣ ਅੱਗੇ ਇਹ ਮਾਮਲੇ ਦੇ ਵਿੱਚ ਕੀ ਹੁੰਦਾ ਜੀ।
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ Akali Dal ਤੇ ਭਾਜਪਾ ਦੇ ਗੱਠਜੋੜ ਦੀ ਜਿਹੜੀ ਹੈ ਮੁੜ ਤੋਂ ਚਰਚਾ ਸ਼ੁਰੂ ਹੋ ਗਈ ਹੈ। ਕਿਹਾ ਜਾ ਰਿਹਾ ਹੈ ਇਸ ਦੇ ਉੱਤੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਭਾਜਪਾ ਅਤੇ Akali Dal ਦਾ ਜਿਹੜਾ ਗੱਠਜੋੜ ਹੋਣਾ ਜਾਣਾ ਚਾਹੀਦਾ ਹੈ।
ਸਭ ਤੋਂ ਪਹਿਲੀ ਵਾਰ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਭੋਗ ਸੀ, ਉਹਦੇ ਉੱਤੇ ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਨੇ ਮੁੱਦਾ ਉਠਾਇਆ ਸੀ। ਉਹਨਾਂ ਨੇ ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ, ਇਸ਼ਾਰਾ ਸੀ ਉਹਨਾਂ ਦਾ ਇਸ ਆਮ ਆਦਮੀ ਪਾਰਟੀ ਵੱਲ ਨੂੰ, ਜਾਂ ਜਿਹੜੇ ਗਰਮ ਦਲੀਏ ਉੱਠ ਰਹੇ ਨੇ, ਖਾਸ ਕਰ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦੋ ਮੈਂਬਰ ਪਾਰਲੀਮੈਂਟ ਬਣੇ ਨੇ। ਲੋਕ ਵੱਡੇ ਹੁੰਦੇ ਨੇ, ਲੋਕਾਂ ਦੇ ਵਿੱਚ ਜਿਹਨੂੰ ਫਤਵਾ ਦੇਤਾ ਦੇਤਾ।
ਜੀ।
ਤੇ ਅਗਲੀ ਗੱਲ ਜਿਹੜੀ ਅੱਤ ਸੋਚਣ ਵਾਲੀ ਹੈ ਉਹ ਇਹ ਕਿ ਭਾਈ ਸਾਹਿਬ ਤੁਸੀਂ ਇੱਥੇ ਜਿਹੜੀ ਵੀ ਗੱਲ ਕਰਦੇ ਹੋ ਉਹ ਗੱਲਾਂ ਆਪਣੇ ਆਪ ਦੇ ਵਿੱਚ। ਸੁਨੀਲ ਜਾਖੜ ਨੇ ਹੁਣ ਫੇਰ ਕਹਿਤਾ ਕਿ Akali Dal ਦਾ ਤੇ ਭਾਜਪਾ ਦਾ ਸਮਝੌਤਾ ਹੋਣਾ ਚਾਹੀਦਾ। ਜਾਖੜ ਸਾਹਿਬ, ਤੁਸੀਂ ਆਪਦੀ ਪਾਰਟੀ ਨੂੰ ਤਾਂ ਚਲਾ ਨਹੀਂ ਸਕੇ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾਉਣਾ ਪੈ ਗਿਆ।
ਤੁਸੀਂ ਗੱਲ Akali ਭਾਜਪਾ ਦੀ ਕਰਦੇ ਹੋ, ਤੁਹਾਡੇ ਕਹਿਣ ਦੇ ਨਾਲ Akali ਲੋਕਾਂ 'ਚ ਹਰਮਨ ਪਿਆਰੇ ਬਣ ਜਾਣਗੇ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਜਨਤਕ ਰੈਲੀਆਂ ਸ਼ੁਰੂ ਕੀਤੀਆਂ ਨੇ, ਇਕੱਠ ਵੀ ਹੋ ਰਹੇ ਨੇ, ਪਰ ਕੀ ਜਿਹੜੇ ਇਲਜ਼ਾਮ Akali Dal ਤੇ ਲੱਗੇ ਨੇ ਉਹਨਾਂ ਤੋਂ ਮੁਕਤੀ ਮਿਲ ਗਈ? ਲੋਕਾਂ ਨੇ ਇਹਨਾਂ ਨੂੰ ਮਾਫ ਕਰਤਾ? ਮੈਨੂੰ ਤਾਂ ਨਹੀਂ ਲੱਗਦਾ। ਪਰ ਤੁਹਾਡਾ ਜਿੰਨਾ ਇੰਨਾ ਫਿਕਰ ਪੈ ਰਿਹਾ ਹੈ ਤੇ ਆਪ ਤੁਸੀਂ ਜੇ ਪ੍ਰਧਾਨਗੀ ਚਲਾਉਣ ਦੇ ਸਮਰੱਥ ਨਹੀਂ ਰਹੇ, ਉਹਨਾਂ ਨੂੰ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਬਣਾਉਣਾ ਪੈ ਗਿਆ। ਸੋ ਸਾਡੇ ਜਿਹੜੇ ਆਗੂ ਨੇ ਇਹ ਵੇਲੇ ਦੇ ਰਾਹ ਕਵੇਲੇ ਦੀਆਂ ਟੱਕਰਾਂ ਜ਼ਿਆਦਾ ਮਾਰਦੇ ਨੇ। ਫਿਕਰ ਸੁਖਬੀਰ ਸਿੰਘ ਨੂੰ ਹੋਣਾ ਚਾਹੀਦਾ, ਜਿਹਦੀ ਸਿਆਸੀ ਧਰਾਤਲ ਜ਼ਮੀਨ ਹੈ ਜਿਹੜੀ ਉਹ ਖੁੱਸੀ ਪਈ ਹੈ। ਦੁਬਾਰਾ ਆਉਣਾ ਹੈ ਨਹੀਂ ਆਉਣਾ ਇਹ ਲੋਕਾਂ ਤੇ ਨਿਰਭਰ ਕਰਦਾ ਹੈ, ਤੇ ਯਤਨ ਤਾਂ ਹਰ ਬੰਦਾ ਕਰਦਾ ਹੀ ਹੈ ਨਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਜੀ ਕੋਮਲ।
ਬਿਲਕੁਲ ਢਿੱਲੋਂ ਸਾਹਿਬ, ਗੱਲ ਸੁਖਬੀਰ ਸਿੰਘ ਬਾਦਲ ਦੀ ਚੱਲ ਰਹੀ ਸੀ ਤਾਂ ਕਹਿ ਦਈਏ ਕਿ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ ਤੇ ਇਸ ਤੋਂ ਪਹਿਲਾਂ ਸਾਰੀ ਸਿਆਸੀ ਪਾਰਟੀਆਂ ਦੇ ਵੱਲੋਂ ਆਪਣਾ ਪੂਰਾ ਜੋਰਾਂ ਦੇ ਨਾਲ ਜ਼ੋਰ ਲਗਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਹੈ। ਹੁਣ ਇਸ ਵਿਚਾਲੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ ਜ਼ੀਰਾ ਦੇ ਵਿੱਚ ਰੈਲੀ ਕੱਢੀ ਗਈ ਹੈ, ਜਿੱਥੇ ਲੋਕਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ। ਆਖਿਰਕਾਰ ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਨੂੰ ਦੁਬਾਰਾ ਤੋਂ ਲੋਕਾਂ ਦਾ ਇਕੱਠ ਜਿਹੜਾ ਮਿਲ ਰਿਹਾ ਹੈ, ਉਸ ਤੋਂ ਹੁੰਗਾਰ ਮਿਲੇਗੀ ਦੁਬਾਰਾ?
ਇਹ ਹੁੰਗਾਰਾ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ। ਕੱਲ ਉਹਨਾਂ ਨੇ ਝਬਾਲ ਦੇ ਵਿੱਚ ਵੀ ਇੱਕ ਰੈਲੀ ਕੀਤੀ ਹੈ ਤੇ ਜਿਹੜੀ ਅੱਜ ਜੀਰੇ ਦੇ ਵਿੱਚ ਕੀਤੀ ਹੈ, ਇਹ ਉਹ ਸੈਗਮੈਂਟ ਹੈ ਜਿੱਥੇ Akali Dal ਚੰਗਾ ਪ੍ਰਭਾਵ ਰੱਖਦਾ, ਸੁਖਬੀਰ ਸਿੰਘ ਰੱਖਦਾ ਨਿੱਜੀ ਤੌਰ ਤੇ।
ਜੀ,
ਅਸਲ ਦੇ ਵਿੱਚ ਸਾਨੂੰ ਪਤਾ ਹੈ ਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਹਰਚਰਨ ਸਿੰਘ ਹੀਰੋ ਇੱਕ ਵੱਡੇ ਕਾਂਗਰਸੀ ਹੁੰਦੇ ਸੀ, ਸ਼ਾਇਦ ਉਸ ਵੇਲੇ ਉਹ ਪ੍ਰਧਾਨ ਵੀ ਸੀ। ਉਹਨਾਂ ਦਾ ਪੁੱਤਰ ਹਰਪ੍ਰੀਤ ਜੀਰਾ, ਉਹਨੂੰ ਅੱਜ ਸੁਖਬੀਰ ਸਿੰਘ ਨੇ ਆਪਣੀ ਪਾਰਟੀ 'ਚ ਸ਼ਾਮਲ ਕਰ ਲਿਆ। ਕਾਫੀ ਲੰਬੇ ਸਮੇਂ ਤੋਂ ਇਹ ਹੀਰੋ ਪਰਿਵਾਰ ਥੋੜਾ ਜਿਹਾ ਅਸਲ ਰਸਤੇ ਤੇ ਉੱਤੇ ਨਹੀਂ ਚੱਲ ਰਿਹਾ ਸੀ, ਵਿੱਚ ਵਿਚਾਲੇ ਜੇ ਸੀ, ਕਿਉਂਕਿ ਜੀਰਾ ਦੇ ਵਿੱਚ ਸਾਬਕਾ Akali ਮੰਤਰੀ ਇੰਦਰਜੀਤ ਸਿੰਘ ਜੀਰਾ ਦਾ ਸੁਪੁੱਤਰ ਕੁਲਦੀਪ ਕੁਲਵੀਰ ਜੀਰਾ ਉਹ ਬੜਾ ਸਰਗਰਮ ਹੈ
ਜੀ।
ਉਹ ਪਹਿਲਾਂ ਐਮਐਲਏ ਰਹਿ ਵੀ ਚੁੱਕਿਆ।
ਤੇ ਇੱਕ ਮਿਆਨ 'ਚ ਦੋ ਤਲਵਾਰਾਂ ਪੈਂਦੀਆਂ ਨਹੀਂ। ਤੇ Akali Dal ਨੂੰ ਤਾਂ ਅੱਜ ਲੋੜ ਹੀ ਲੋੜ ਹੈ ਵੀ ਜਿਹੜਾ ਮਰਜ਼ੀ ਬਾਂਹ ਫੜੇ ਆ ਕੇ, ਇਹ ਤਾਂ ਜੇ ਟਿਕਟ ਕਹਿਣਗੇ ਉਹ ਵੀ ਨਾਲ ਦੀ ਨਾਲ ਹੀ ਅਨਾਉਂਸ ਕਰ ਦੇਣਗੇ। ਅੱਗੇ ਵੀ ਪ੍ਰਧਾਨ ਜੀ ਐਂ ਕਰ ਦਿੰਦੇ ਆ। ਤਾਂ ਹਰਪ੍ਰੀਤ ਜੀਰਾ Akali Dal 'ਚ ਸ਼ਾਮਲ ਹੋ ਗਿਆ ਤੇ ਮਿੰਟ ਇੱਕ ਨਹੀਂ ਲਾਇਆ ਉਹਨਾਂ ਨੇ। ਲਓ ਜੀ, ਅੱਜ ਤੋਂ ਬਾਅਦ ਇਹ ਜਿਹੜੇ ਜੀਰਾ ਸਾਹਿਬ ਨੇ, ਹਰਪ੍ਰੀਤ ਜੀਰਾ, ਜਿਹੜੇ ਹੀਰੋ ਸਾਹਿਬ ਹੈ, ਇਹ ਵੀ ਨਾਲ ਹੀਰੋ ਹੀ ਲਿਖਦਾ, ਹਰਪ੍ਰੀਤ ਹੀਰੋ। ਇਹਨਾਂ ਦੇ ਪਿਤਾ ਜੀ ਵੀ ਹੀਰੋ ਲਿਖਦੇ ਹੁੰਦੇ ਸੀ, ਹਰਚਰਨ ਸਿੰਘ ਹੀਰੋ। ਸੋ ਉਹਨੂੰ ਅੱਜ ਹਲਕਾ ਇੰਚਾਰਜ Akali Dal ਨੇ ਜੀਰੇ ਹਲਕੇ ਦਾ ਬਣਾਤਾ। ਉੱਥੇ ਦਬਦਬਾ ਬਹੁਤ ਜ਼ਿਆਦਾ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਸਾਹਿਬ ਦਾ, ਤੇ ਪ੍ਰਧਾਨ ਜੀ ਕੁਛ ਉਹਨਾਂ ਨੂੰ ਕਹਿੰਦੇ ਵੀ ਨਜ਼ਰ ਆਏ, ਮੁੰਡਾ ਨਵਾਂ ਆਇਆ, ਖਿਆਲ ਰੱਖਿਓ। ਸੋ ਦੇਖਦੇ ਹਾਂ ਕਿ ਇਸ ਤਰ੍ਹਾਂ ਜਿਹੜੀਆਂ ਜੁਆਇਨਿੰਗ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦੇ ਨਾਲ Akali Dal ਨੂੰ ਕਿੰਨਾ ਕੁ ਮਜ਼ਬੂਤੀ ਮਿਲਦੀ ਹੈ, ਇਹ ਤਾਂ ਸਮਾਂ ਦੱਸੇਗਾ। ਜਾਂ ਜਿਹੜੀ ਚੋਣ ਆ ਰਹੀ ਹੈ, ਉੱਥੇ ਬੀਬੀ ਸੁਖਵਿੰਦਰ ਕੌਰ ਜਿਹੜੇ ਨੇ, ਉਹਨਾਂ ਨੂੰ ਇਹਨਾਂ ਨੇ ਉਮੀਦਵਾਰ ਐਲਾਨਿਆ ਤਰਨਤਾਰਨ ਤੋਂ, ਉਹਦਾ ਕਿੰਨਾ ਕੁ ਭਾਵ ਬਣਦਾ ਹੈ, ਮੌਕਾ ਦੱਸੇਗਾ।
ਢਿੱਲੋਂ ਸਾਹਿਬ, ਅਕਸਰ ਅਜਿਹੀ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਜਿੱਥੇ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਡਰੋਨ ਮਿਲੇ ਨੇ। ਇਸ ਵਿਚਾਲੇ ਹੁਣ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ ਕਿ ਜਿੱਥੇ ਬੀਐਸਐਫ ਅਤੇ ਪੁਲਿਸ ਨੇ ਪਾਕਿਸਤਾਨੀ ਡਰੋਨਸ ਨੂੰ ਡੇਗ ਕੇ ਉੱਥੋਂ ਤਿੰਨ ਕਿਲੋ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ।
ਬਿਲਕੁਲ ਦਰੁਸਤ ਕਿਹਾ ਜਾ ਰਿਹਾ ਜੀ। Border security force B S F
ਜੀ
ਤੇ ਪੰਜਾਬ ਪੁਲਿਸ ਦਾ ਸਾਂਝਾ ਆਪਰੇਸ਼ਨ ਖੇਮਕਰਨ ਇਲਾਕੇ ਵਿੱਚ ਚੱਲਿਆ। ਕਹਿੰਦੇ ਇੱਕ ਪਾਕਿਸਤਾਨੀ ਡਰੋਨ ਇਧਰਲੇ ਪਾਸੇ ਨੂੰ ਆਇਆ ਤਾਂ ਸਾਂਝੇ ਆਪਰੇਸ਼ਨ ਦੇ ਵਿੱਚ ਉਹਨੂੰ ਸੁੱਟ ਲਿਆ। ਉਹਦੇ ਵਿੱਚ ਤਿੰਨ ਕਿਲੋਗ੍ਰਾਮ ਹੈਰੋਇਨ, ਜਿਹਦੀ ਕੀਮਤ ਕਰੋੜਾਂ 'ਚ ਹੈ, ਉਹ ਬਰਾਮਦ ਕੀਤੀ ਗਈ ਹੈ। ਇਹ ਸਾਂਝਾ ਆਪਰੇਸ਼ਨ ਹੈ। ਅਦਰਵਾਈਜ਼ ਵੀ ਪੰਜਾਬ ਪੁਲਿਸ ਦਾ ਇੱਕ ਆਪਰੇਸ਼ਨ ਯੁੱਧ ਨਸ਼ਿਆਂ ਵਿਰੁੱਧ ਇਹ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਕੱਲ ਸਾਰੇ ਪੰਜਾਬ ਦੇ ਵਿੱਚ ਨਾਕਾਬੰਦੀ ਕੀਤੀ ਗਈ। ਅੰਤਰਰਾਜੀ ਸੜਕਾਂ ਦੇ ਉੱਤੇ ਵੀ ਜਿੱਥੋਂ ਗੱਡੀਆਂ ਦੀ ਚੈਕਿੰਗ ਕੀਤੀ ਗਈ, ਉਹਦੇ ਵਿੱਚ ਵੀ ਹੈਰੋਇਨ ਵੀ ਬਰਾਮਦ ਹੋਈ ਹੈ। ਕਈ ਗੱਡੀਆਂ ਦੀ ਚੈਕਿੰਗ ਹੋਈ, ਉਹਦੇ ਵਿੱਚੋਂ ਕਈਆਂ ਦੇ ਚਲਾਨ ਹੋਏ ਤੇ ਕੁਝ ਹੈਰੋਇਨ ਵੀ ਸ਼ਾਇਦ ਡੇਢ ਕਿਲੋ ਹੈ, ਉਹ ਬਰਾਮਦ ਕੀਤੀ ਗਈ। ਗੱਡੀਆਂ ਦੇ ਕਈਆਂ ਦੇ ਚਲਾਨ ਪੁਲਿਸ ਨੇ ਕਾਗਜ਼ਾਤ ਘੱਟ ਹੋਣ ਕਰਕੇ ਕੀਤੇ ਗਏ ਜੀ।
ਢਿੱਲੋਂ ਸਾਹਿਬ, ਅਕਸਰ ਜਹਾਜ਼ ਦੇ ਨਾਲ ਰਿਲੇਟਡ ਕਈ ਖਬਰਾਂ ਆਉਂਦੀਆਂ ਨੇ ਜਿੱਥੇ ਜਹਾਜ਼ ਹਾਦਸੇ ਵਾਪਰਦੇ ਰਹਿੰਦੇ ਨੇ। ਹੁਣ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਮੀਂਹ ਦੇ ਕਾਰਨ ਮੁੰਬਈ ਏਅਰਪੋਰਟ ਤੋਂ ਇੱਕ ਜਿਹੜੀ ਏਅਰ ਇੰਡੀਆ ਦੇ ਫਲਾਈਟ ਦੇ ਫਿਸਲਣ ਦੀ ਗੱਲ ਆਖੀ ਗਈ ਹੈ।
ਆਪਾਂ ਨੂੰ ਸਾਰਾ ਪਤਾ ਕਿ ਇਸ ਵੇਲੇ ਮੌਸ ਬਰਸਾਤੀ ਮੌਸਮ ਹੈ, ਲਗਾਤਾਰ ਦੇ ਵਿੱਚ ਦਰਮਿਆਨਾ ਤੇ ਭਾਰੀ ਮੀਂਹ ਸਮੁੱਚੇ ਭਾਰਤ ਦੇ ਵਿੱਚ ਪੈ ਰਿਹਾ ਹੈ। ਉੱਥੇ ਇੱਕ ਜਹਾਜ਼ ਲੈਂਡ ਹੋਣਾ ਸੀ ਏਅਰ ਇੰਡੀਆ ਦਾ, ਕਹਿੰਦੇ ਉਹ ਸਲਿੱਪ ਕਰ ਗਿਆ, ਜਿਹਦੇ ਨਾਲ ਲੈਂਡ ਹੋਣ ਦੇ ਵਿੱਚ ਉਹਨੂੰ ਦਿੱਕਤ ਆਈ, ਲੇਕਿਨ ਪਾਇਲਟ ਨੇ ਜਲਦੀ ਹੀ ਉਹਨੂੰ ਸੰਭਾਲ ਲਿਆ, ਸੰਭਾਲ ਕੇ ਉਹਦੀ ਬਕਾਇਦਾ ਤੌਰ ਦੇ ਉੱਤੇ ਸਹੀ ਲੈਂਡਿੰਗ ਕਰਵਾ ਲਈ। ਜੀ
ਢਿੱਲੋਂ ਸਾਹਿਬ, ਉਧਰ ਗੱਲ ਕਰੀ ਜਾਵੇ ਅਹਿਮਦਾਬਾਦ ਹਾਦਸੇ ਦੇ ਬਾਰੇ, ਹਵਾਬਾਜ਼ੀ ਦੇ ਸ਼ਹਿਰੀ ਮੰਤਰੀ ਨੇ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ, ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਨਵੇਂ ਜਿਹੜੇ ਖੁਲਾਸੇ ਹੋਏ ਨੇ।
ਨਹੀਂ, ਉਹ ਕਹਿੰਦੇ ਸ਼ਹਿਰੀ ਹਵਾਬਾਜ਼ੀ ਮੰਤਰੀ ਨੇ, ਉਹ ਕਹਿੰਦੇ ਜੀ ਵੀ ਇੱਕ ਤਾਂ ਬਲੈਕ ਬਾਕਸ ਹੁੰਦਾ ਜਿਹੜਾ ਜਹਾਜ਼ ਦਾ, ਜਿਹਦੇ ਵਿੱਚ ਸਾਰਾ ਕਰਤਾ ਧਰਤਾ ਹੁੰਦਾ, ਉਹਦੀ ਪੜਤਾਲ ਹੋ ਰਹੀ ਹੈ।
ਜੀ।
ਕਾਫੀ ਕੁਝ ਸਾਨੂੰ ਜਾਣਕਾਰੀਆਂ ਪ੍ਰਾਪਤ ਹੋਈਆਂ ਨੇ, ਪਰ ਅਸੀਂ ਆਖਰੀ ਤਹਿ ਤੱਕ ਜਾਣਾ ਚਾਹੁੰਦੇ ਹਾਂ, ਕਿਉਂਕਿ ਪਤਾ ਲੱਗਣਾ ਚਾਹੀਦਾ ਕਿ ਜਹਾਜ਼ ਹਾਦਸਾ ਕਿਵੇਂ ਹੋਇਆ। ਇਹ ਤਾਂ ਅੱਜ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ।
ਬਿਲਕੁਲ।
ਆਫ the record ਜਿਹੜਾ ਹੈਗਾ ਸਾਰਾ ਕੁਝ ਪਤਾ ਲੱਗ ਗਿਆ ਕਿ ਪਾਇਲਟ ਨੇ ਖੁਦ ਹੀ ਉਹਦਾ ਜਿਹੜਾ ਈਂਧਨ, ਜਿਹਨੂੰ ਫਿਊਲ ਕਹਿੰਦੇ ਆਪਾਂ, ਬਾਲਣ,
ਜੀ ਜੀ।
ਉਹਦਾ ਬਟਨ ਉਤੋਂ ਬੰਦ ਹੋ ਗਿਆ ਸੀ, ਜਿਹਦੇ ਕਰਕੇ ਲਗਾਤਾਰਤਾ ਦੇ ਵਿੱਚ ਜਦੋਂ ਕਿਸੇ ਚੀਜ਼ ਨੂੰ ਤੇਲ ਦੀ ਸਪਲਾਈ ਉਹ ਨਾ ਗਈ
ਜੀ
ਤੇ ਉਹ ਇੰਜਨ ਬੰਦ ਹੋ ਗਿਆ, ਜਿਹਦੇ ਕਰਕੇ ਹਾਦਸਾ ਵਾਪਰਿਆ। ਬਹੁਤ ਜ਼ਿਆਦਾ ਅਣਸੁਖਾਵੀਆਂ ਘਟਨਾਵਾਂ ਆਈਆਂ। ਲੇਕਿਨ ਮੈਨੂੰ ਲੱਗਦਾ ਕਿ ਸ਼ਹਿਰੀ ਹਵਾਬਾਜ਼ੀ ਮੰਤਰੀ ਨੇ ਬਿਆਨ ਤਾਂ ਦਿੱਤਾ ਕਿ ਅੱਜ ਸੈਸ਼ਨ ਸ਼ੁਰੂ ਹੋ ਜਾਣਾ, ਸੈਸ਼ਨ ਦੇ ਵਿੱਚ ਉਹਨਾਂ ਤੋਂ ਸਵਾਲ ਪੁੱਛਿਆ ਜਾਵੇ, ਪਹਿਲੇ ਹੀ ਜਵਾਬ ਦੇ ਦਿਓ।
ਜੀ।
ਜਿਵੇਂ ਉਹ ਕਹਿੰਦੇ ਆ ਨਾ, ਚੋਰ ਨਾਲੋਂ ਪੰਡ ਕਾਹਲੀ, ਅਜੇ ਕਿਸੇ ਨੇ ਸਵਾਲ ਤਾਂ ਪੁੱਛਿਆ ਨਹੀਂ, ਉਹ ਆਪਣੇ ਆਪ ਹੀ ਉੱਠ ਕੇ ਜਵਾਬ ਦੇਣ ਲੱਗ ਗਏ।
ਬਿਲਕੁਲ।
ਉਹਨਾਂ ਨੂੰ ਫਿਕਰ ਸੀ ਕਿ ਕਿਤੇ ਮਾਨਯੋਗ ਮੈਂਬਰ ਪਾਰਲੀਮੈਂਟ ਵਿਰੋਧੀ ਧਿਰਾਂ ਵਾਲੇ ਇਸ ਦੇ ਉੱਤੇ ਸਵਾਲ ਨਾ ਕਰ ਦੇਣ।
ਹਾਂ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਅੱਜ ਲੋਕ ਸਭਾ ਸੈਸ਼ਨ ਦਾ ਪਹਿਲਾ ਦਿਨ ਹੈ ਤੇ ਇਸ ਮੌਕੇ ਜੋ ਮੁੱਦੇ ਨੇ, ਅਹਿਮ ਮੁੱਦਿਆਂ ਦੇ ਆਧਾਰਿਤ ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ ਅਤੇ ਸਰਕਾਰ ਤੋਂ ਉਹਨਾਂ ਦੇ ਸਵਾਲਾਂ ਦੇ ਜਵਾਬ ਮੰਗੇ ਨੇ।
ਦੇਖੋ, ਇਹ ਮੌਨਸੂਨ ਸੈਸ਼ਨ ਸ਼ੁਰੂ ਹੋਇਆ, ਸਵੇਰੇ ਪਹਿਲਾਂ ਹੰਗਾਮਾ ਹੋ ਗਿਆ ਤੇ ਮੁਲਤਵੀ ਕਰਨਾ ਪੈ ਗਿਆ।
ਜੀ।
ਅੱਜ ਪ੍ਰਧਾਨ ਮੰਤਰੀ ਸਾਹਿਬ ਆਏ ਤੇ ਉਹਨਾਂ ਨੇ ਕਿਹਾ ਕਿ ਇਹ ਇਜਲਾਸ ਨਹੀਂ, ਇਹ ਵਿਜੇ ਦਿਵਸ ਹੈ ਨਾ, ਵਿਜੇ ਉਤਸਵ ਹੈ, ਇੱਕ ਮੇਲਾ ਹੈ।
ਕਿਉਂਕਿ ਅੱਜ ਸਾਡਾ ਭਾਰਤ ਪੁਲਾੜ ਸਟੇਸ਼ਨਾਂ ਤੇ ਵੀ ਤਿਰੰਗੇ ਲਹਿਰਾਇਆ ਆ।
ਜੀ।
ਉਧਰੋਂ ਵਿਰੋਧੀ ਧਿਰਾਂ ਨੇ ਸਵਾਲ ਚੱਕੇ, ਉਹ ਪਹਿਲਗਾਮ ਪੁੱਛ ਰਹੇ ਨੇ, ਉਹ ਹਵਾਈ ਹਾਦਸੇ ਬਾਰੇ ਪੁੱਛ ਰਹੇ ਨੇ, ਉਹ ਟਰੰਪ ਜੋ ਕੁਝ ਬੋਲ ਰਹੇ ਨੇ ਉਹ ਤੇ ਸਪਸ਼ਟੀਕਰਨ ਮੰਗ ਰਹੇ ਨੇ, ਤੇ ਕਈ ਹੋਰ ਮਸਲੇ ਜਿਹੜੇ ਵਾਰ-ਵਾਰ ਉਹ ਉਠਾਉਂਦੇ ਯਤਨ ਕਰ ਰਹੇ ਨੇ। ਇਹਦੇ ਜਿੰਨੇ ਵੀ ਉੱਥੇ ਆਏ, ਰਾਹੁਲ ਗਾਂਧੀ ਨੇ ਕਾਫੀ ਪ੍ਰਮੁੱਖਤਾ ਦੇ ਨਾਲ ਅੱਜ ਮਾਈਕ ਸੰਭਾਲਿਆ। ਉਹਨਾਂ ਦੇ ਭਾਸ਼ਣ ਦੇ ਉੱਤੇ ਵਿਰੋਧੀ ਧਿਰਾਂ ਨੇ ਕਾਫੀ ਮੇਜ਼ ਥਪਥਪਾਏ, ਤਾੜੀਆਂ ਮਾਰੀਆਂ। ਤਾਂ ਪ੍ਰਧਾਨ ਮੰਤਰੀ ਸਾਹਿਬ ਖੁਦ ਉਹਨਾਂ ਨੇ ਅੱਜ ਉੱਥੇ ਸੰਸਦ ਭਵਨ ਦੇ ਬਾਹਰ ਬਰਾਂਡੇ ਦੇ ਵਿੱਚ ਵਿੱਚ ਪੱਤਰਕਾਰਾਂ ਦਾ ਵੀ ਜਵਾਬ ਆ ਗਿਆ ਤੇ ਆਮ ਲੋਕਾਂ ਨੂੰ ਵੀ ਉੱਥੇ ਸੰਬੋਧਨ ਕੀਤਾ ਜਿਹੜੇ ਹਾਜ਼ਰ ਸਨ। ਸੋ ਸੈਸ਼ਨ ਸ਼ੁਰੂ ਹੋਇਆ ਵਾ, ਇਹਦੇ ਵਿੱਚ ਕੀ ਕੁਝ ਬਣਦਾ ਮੌਕਾ ਦੱਸੇਗਾ।
ਢਿੱਲੋਂ ਸਾਹਿਬ, ਉੱਧਰ ਗੱਲ ਕਰੀ ਜਾਵੇ ਤਰਨਜੀਤ ਸਿੰਘ ਸਿੱਧੂ ਜਿਹੜੇ ਨੇ, ਸੰਧੂ ਮਾਫ ਕਰਨਾ, ਉਹ ਦਰਬਾਰ ਸਾਹਿਬ ਨਤਮਸਤਕ ਹੋਏ ਨੇ ਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਉਹਨਾਂ ਨੇ ਇੱਕ ਗੱਲ ਆਖੀ, ਆਖਿਰਕਾਰ ਉਹ ਕੀ ਗੱਲ ਹੈ?
ਦੇਖੋ, ਜਦੋਂ ਵੀ ਕੋਈ ਬੰਦਾ, ਇਹ ਤਰਨਜੀਤ ਸਿੰਘ ਸੰਧੂ ਸਾਹਿਬ ਨੇ, ਇਹ ਵੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਏ। ਦਰਬਾਰ ਸਾਹਿਬ ਸਾਰਿਆਂ ਵਾਸਤੇ ਸਾਂਝਾ, ਕੋਮਲ, ਕੋਈ ਵੀ ਬੰਦਾ ਜਾ ਕੇ ਆਪਣੀ ਸ਼ਰਧਾ ਦੇ ਮੁਤਾਬਕ ਮੱਥਾ ਟੇਕ ਸਕਦਾ ਹੈ।
ਬਿਲਕੁਲ।
ਤੇ ਜਦੋਂ ਅੱਜ ਤਰਨਜੀਤ ਸਿੰਘ ਸੰਧੂ ਵੀ ਉੱਥੇ ਪਹੁੰਚੇ ਤਾਂ ਤਰਨਜੀਤ ਸਿੰਘ ਸੰਧੂ ਨੇ ਵੀ ਸਰਬੱਤ ਦੀ ਅਰਦਾਸ ਕੀਤੀ ਭਲੇ ਦੀ, ਔਰ ਉਹਨਾਂ ਨੇ ਮੱਥਾ ਟੇਕ ਕੇ ਆਪਣੀ ਅਕੀਦਤ ਭੇਟ ਕੀਤੀ, ਨਾਲ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ।
ਜੀ,
ਜਿਵੇਂ ਕਿਹਾ ਨਾ, ਦੇਹ ਸ਼ਿਵਾ ਬਰ ਮੋਏ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂ।
ਜੀ।
ਸੋ ਗੁਰੂ ਦੇ ਚਰਨਾਂ ਵਿੱਚ ਜਿਹੜਾ ਸੱਚੀ ਅਰਦਾਸ ਲੈ ਕੇ ਜਾਂਦਾ, ਉਹ ਫਿਰ ਆਪਣੀ ਮੰਨਤ ਵੀ ਪੂਰੀ ਕਰਾ ਕੇ ਹੀ ਮੁੜਦਾ।
ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਕਿਸਾਨਾਂ ਦੀ, ਕਿਸਾਨਾਂ ਦੇ ਵੱਲੋਂ ਕਾਫੀ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਆਪਣੀ ਮੰਗਾਂ ਮਨਵਾਉਣ ਦੇ ਲਈ ਕਾਫੀ ਜ਼ਿਆਦਾ ਜਿਹੜੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਆਖਿਰਕਾਰ ਹੁਣ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੀਹ ਜੁਲਾਈ ਨੂੰ ਟਰੈਕਟਰ ਮਾਰਚ ਕੱਢਿਆ ਜਾਣਾ। ਆਖਿਰਕਾਰ ਹੁਣ ਉਹ ਕਿਸ ਲਈ ਟਰੈਕਟਰ ਮਾਰਚ ਕੱਢਣ ਜਾ ਰਹੇ ਨੇ?
ਦੇਖੋ, ਗੱਲ ਇਹ ਹੈਗੀ ਹੈ, ਕਿਸਾਨ ਬਹੁਤ ਚਿਰ ਤੋਂ, ਲੰਬੇ ਸਮੇਂ ਤੋਂ ਬਹੁਤ ਸਾਰੀਆਂ ਮੰਗਾਂ ਬਾਰੇ ਐਲਾਨ ਕਰ ਰਹੇ ਨੇ।
ਜੀ।
ਸਭ ਤੋਂ ਵੱਡੀ ਮੰਗ ਤਾਂ ਲੈਂਡ ਪੂਲਿੰਗ ਵਾਲੇਗੀ ਉਹਨਾਂ ਦੇ ਸਾਹਮਣੇ।
ਜੀ।
ਇਸ ਤੋਂ ਇਲਾਵਾ ਕੁਝ ਕੇਂਦਰ ਨਾਲ ਐਮਐਸਪੀ ਦੇ ਰੌਲੇ ਬਹੁਤ ਨੇ, ਸਥਾਨਕ ਸਰਕਾਰਾਂ ਨਾਲ, ਜ਼ਮੀਨਾਂ ਹਾਸਲ ਕਰਨ ਦੇ ਨਾਲ, ਪਤਾ ਨਹੀਂ ਕਿੰਨੇ ਜਿਹੜੇ ਨੇ ਉਹ ਪਹਿਲਾਂ ਕਈ ਵਾਰ ਆਪਣੀਆਂ ਮੰਗਾਂ ਗਿਣਾ ਚੁੱਕੇ ਨੇ।
ਜੀ ਜੀ। ਜੀ।
ਉਹਨਾਂ ਨੇ ਸਰਬ ਪਾਰਟੀ ਮੀਟਿੰਗ ਵੀ ਬੁਲਾਈ। ਅਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਆ ਸਿਆਸੀ ਲੋਕ
ਜੀ
ਜਿਹੜੇ ਆਪਣੇ ਆਪ ਨੂੰ ਲੰਬਰਦਾਰ ਸਮਝਦੇ ਆ ਪੰਜਾਬ ਦਾ, ਇਹਨਾਂ ਦੇ ਕਿੰਨੇ ਪ੍ਰਮੁੱਖ ਆਗੂ ਉਸ ਮੀਟਿੰਗ 'ਚ ਸ਼ਾਮਲ ਹੋਏ
ਜੀ,
ਖਾਨਾ ਪੂਰਤੀਆਂ ਕੀਤੀਆਂ। ਹਾਂ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਅਵਤਾਰ ਸਿੰਘ ਕਰੀਮਪੁਰੀ, ਉਹ ਗਏ। Akali Dal ਦੇ ਸੁਖਬੀਰ ਸਿੰਘ ਬਾਦਲ ਨੂੰ ਇਹਦਾ ਕੀ ਫਿਕਰ ਹੈ?
ਜੀ।
ਕਿਸਾਨੀ ਨੇ ਤਾਂ ਝੰਬਿਆ ਇਹਨਾਂ ਨੂੰ ਫੜ ਕੇ, ਤਾਂ ਹੀ ਤਾਂ ਇਹ ਦੁਬਾਰਾ ਉੱਠ ਨਹੀਂ ਸਕੇ ਸਿਰਫ ਫਾਰਮੈਲਟੀਆਂ, ਤੇ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਤੇ ਜਾਣਾ ਕੀ ਸੀ।
ਜੀ।
ਉਹਨਾਂ ਨੇ ਕੀ ਕਿਹਾ ਕਿ ਤੇਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਸਾੜੇ ਜਾਣਗੇ
ਜੀ।
ਤੇ ਫਿਰ ਤੀਹ ਜੁਲਾਈ ਨੂੰ ਕਿਸਾਨ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਨਗੇ। ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਕਿਸਾਨ ਆਪੋ ਆਪਣੇ ਤਰੀਕੇ ਨਾਲ ਟਰੈਕਟਰ ਮਾਰਚ ਕਰਨਗੇ। ਇਹ ਟਰੈਕਟਰ ਮਾਰਚ ਵੀ ਤਾਂ ਇੱਕ ਰੋਸ ਦਾ ਹੀ ਇੱਕ ਤਰੀਕਾ ਹੈਗਾ ਸੋ ਦੇਖਦੇ ਹਾਂ ਇਹਦੇ 'ਚ ਹੁਣ ਅੱਗੇ ਜਾ ਕੇ ਹੋਰ ਕੀ ਬਣਦਾ।
ਜੀ। ਜੀ ਬਿਲਕੁਲ। ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਮਿਲਾਂਗੇ ਨਵੀਆਂ ਖਬਰਾਂ ਦੇ ਨਾਲ ਨਵੇਂ ਪ੍ਰੋਗਰਾਮ ਦੇ ਵਿੱਚ। ਮੈਨੂੰ ਦਿਓ ਇਜਾਜ਼ਤ, ਧੰਨਵਾਦ।